ਸਡੇ ਮਨਜੋਗ ਸੀਐਮ ਸਾਹਿਬ ਵੱਲੋਂ ਦੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਫਾਲੋ ਕੀਤੀ ਜਾ ਰਹੀ ਹੈ। ਉਹਦੇ ਤਹਿਤ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ। ਤਿੰਨ ਨਟੋਰੀਅਸ ਕ੍ਰਿਮੀਨਲਸ ਨੂੰ ਫੜਿਆ ਗਿਆ ਤੇ ਪੰਜ ਪਿਸਟਲ ਉਹਨਾਂ ਤੋਂ ਜਿਹੜੇ ਬਰਾਮਦ ਕੀਤੇ ਗਏ ਨੇ। ਇਹ ਸਾਰੀ ਜਿਹੜੀ ਕਾਰਵਾਈ ਹੈ ਇੰਚਾਰ ਸੀਆਈਏ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਕੀਤੀ ਹੈ ਅੰਡਰ ਦੀ ਸੁਪਰਵੀਜ਼ਨ ਆਫ ਏਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਸਿੰਘ ਨਵਜੋਤ ਸਿੰਘ ਸਾਡੇ ਐਡੀਸੀਪੀ ਤੇ ਡੀਸੀਪੀ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ ਔਰ ਇਹ ਜਿਹੜੇ ਤਿੰਨ ਦੋਸ਼ੀ ਨੇ ਮਾਨਕ ਸਿੰਘ ਇਲੀਅਸ ਸਨੀ ਵੈਲਡਿੰਗ ਹੈ ਇੱਕ ਭੁਪਿੰਦਰ ਸਿੰਘ ਇਲੀਅਸ ਲਾਡੀ ਹੈ ਤੇ ਇੱਕ ਪਵਨ ਕੁਮਾਰ ਇਲੀਅਸ ਸ਼ਿਵਾ ਇਲੀਅਸ ਮੱਛੀ ਇਹ ਤਿੰਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਜੇ ਇਹਨਾਂ ਦਾ ਪਿਛੋਕੜ ਦੇਖੀ ਆਪਾਂ ਤਾਂ ਇਹਨਾਂ ਦੇ ਖਿਲਾਫ ਵੱਖ-ਵੱਖ ਹੀਨਸ ਕ੍ਰਾਈਮ ਦੇ ਅਟੈਂਪਟ ਟੂ ਮਰਡਰ ਆਰਮਜ਼ ਐਕਟ ਔਰ ਕੁਝ ਦੇ ਖਿਲਾਫ ਐਨਡੀਪੀਐਸ ਦਾ ਔਰ ਇਵਨ ਇਕੈਤੀ ਦੇ ਵੀ ਪਰਚੇ ਦਰਜ ਐ ਔਰ ਮਾਨਕ ਸਿੰਘ ਦੇ ਲਈ ਜਿਹੜਾ ਇਹ ਸਨੀ ਵੈਲਡਿੰਗ ਹੈ ਦੇ ਖਿਲਾਫ ਚਾਰ ਮੁਕਦਮੇ ਦਰਜ ਐ ਵੱਖ-ਵੱਖ ਥਾਣੇ ਚ ਅੰਮ੍ਰਿਤਸਰ ਕਮਿਸ਼ਨਰੇਟ ਚ ਭਵਿੰਦਰ ਏਰੀਆ ਸਲਾਡੀ ਜਿਹੜਾ ਇਹਦੇ ਖਿਲਾਫ 6 ਮੁਕਦਮੇ ਦਰਜ ਐ ਆਲਰੇਡੀ ਔਰ ਪਵਨ ਕੁਮਾਰ ਜਿਹੜਾ ਇਹ ਲਈ ਸ਼ਿਵਾ ਹੈਗਾ ਇਹਦੇ ਖਿਲਾਫ ਤਿੰਨ ਮੁਕਦਮੇ ਦਰਜ ਨੇ ਛੋਕ ਇਹਦੇ ਚ ਜਿਹੜੀ ਪੁੱਛਗਿੱਛ ਅੱਗੇ ਵੀ ਚੱਲ ਰਹੀ ਐ ਔਰ ਸਾਨੂੰ ਉਮੀਦ ਐ ਕਿ ਇਹਨਾਂ ਦੇ ਬਾਕੀ ਸਾਥੀ ਵੀ ਜਿਹੜੇ ਉਹ ਅਸੀਂ ਸਾਡੇ ਰਡਾਰ ਤੇ ਨੇ ਉਹਨਾਂ ਦੇ ਉੱਤੇ ਅਸੀਂ ਜਲਦੀ ਕਾਰਵਾਈ ਕਰਾਂਗੇ ਜਿਵੇਂ ਵੀ ਐਵੀਡੈਂਸ ਆਈ ਔਰ ਹੋਰ ਰਿਕਵਰੀਜ਼ ਵੀ ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਹੋਣੀਆਂ ਨੇ ਜਿਹੜੀਆਂ ਉਹ ਐਕਸਪੈਕਟਿਡ ਨੇ ਸੋ ਮੈਂ ਸਾਰੀ ਟੀਮ ਨੂੰ ਬੜੀ ਵਧਾਈ ਦਿੰਨਾ ਕਿ ਬਹੁਤ ਅੱਛਾ ਕੰਮ ਕੀਤਾ ਹੈ ਜਿਸ ਦੇ ਨਾਲ ਕਿ ਸਾਡੇ ਸ਼ਹਿਰ ਦੇ ਵਿੱਚ ਕ੍ਰਾਈਮ ਨੂੰ ਔਰ ਕ੍ਰਿਮੀਨਲ ਐਕਟੀਵਿਟੀ ਨੂੰ ਬੜਾ ਵੱਡੀ ਨੱਥ ਪਈ ਥੈਂਕ ਯੂ